ਪਿਆਰੇ ਦੋਸਤੋ, ਮੈਂ ਵੀਰਪਾਲ ਸਿੱਧੂ ਮੌੜ baatan channiyan channel ਤੇ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਮੈਂ ਤੁਹਾਡੇ ਸਾਹਮਣੇ ਸਰਵਨ ਸਿੰਘ ਪਤੰਗ ਦੀ ਕਹਾਣੀ ਵਾਹ ਓਏ ਪੁੱਤਰਾ ਲੈ ਕੇ ਪੇਸ਼ ਹਾਂ। ਆਸ ਕਰਦੀ ਹਾਂ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਸੋ ਆਓ ਆਪਾਂ ਹੁਣ ਸੁਣਦੇ ਹਾਂ ਉਹਨਾਂ ਦੀ ਕਹਾਣੀ ਵਾਹ ਓਏ ਪੁੱਤਰਾ। ਅਰਜਨ ਸਿੰਘ ਜਦੋਂ 2 ਕਿੱਲਿਆਂ 'ਚ ਝੋਨਾ ਲਵਾ ਕੇ ਲਿਬੜਿਆ ਤਿਬੜਿਆ ਘਰ ਆਇਆ ਤਾਂ ਵਿਹੜੇ ਵਿੱਚ ਖੜੀ ਨਵੀਂ ਨਵੇਕਲੀ ਕਾਰ ਵੇਖ ਕੇ ਸੋਚਣ ਲੱਗਾ, ਇਹ ਤਾਂ ਬਿੰਦਰ ਪੁੱਤ ਆਇਆ ਲੱਗਦਾ। ਜਦੋਂ ਬੈਠਕ ਵਿੱਚ ਜਾ ਕੇ ਵੇਖਿਆ ਤਾਂ ਉੱਥੇ ਉਸ ਦਾ ਫੌਜੀ ਬੇਟਾ ਇਕੱਲਾ ਹੀ ਬੋਤਲ ਖੋਲ੍ਹੀ ਬੈਠਾ ਸੀ। ਬਾਪੂ ਨੂੰ ਵੇਖ ਕੇ ਬਿੰਦਰ ਬੋਲਿਆ, ਬਾਪੂ ਆਪਾਂ ਨਵੀਂ ਆਲਟੋ ਕਾਰ ਲੈ ਲਈ ਐ, ਰੱਜ ਕੇ ਲਈਂ ਝੂਟੇ। ਪੁੱਤ, ਤੂੰ ਇਹ ਚੰਗਾ ਨਹੀਂ ਕੀਤਾ, ਆਪਾਂ ਸੀਬੋ ਦਾ ਵਿਆਹ ਵੀ ਬੰਨ੍ਹੀ ਬੈਠੇ ਆਂ ਤੇ ਉੱਤੋਂ ਝੋਨੇ ਦੀ ਲਵਾਈ ਆਸਮਾਨ ਤੇ ਚੜ੍ਹੀ ਪਈ ਐ। ਅਰਜਨ ਸਿੰਘ ਕਾਰ ਲੈਣ ਦੇ ਹੱਕ ਵਿੱਚ ਨਹੀਂ ਸੀ। ਬਾਪੂ, ਜਣਾ ਖਣਾ ਕਾਰ ਲਈ ਫਿਰਦਾ, ਕਰ ਲੈਣ ਦੇ ਵੀਰੇ ਨੂੰ ਦਿਲ ਖੁਸ਼, ਸੀਬੋ ਨੇ ਬਾਪੂ ਨੂੰ ਠੰਡੇ ਦਾ ਗਲਾਸ ਫੜਾਉਂਦਿਆਂ ਆਖਿਆ। ਦਰਅਸਲ ਉਸ ਨੂੰ ਆਪਣੀ ਪੋਜੀਸ਼ਨ ਦਾ ਫਿਕਰ ਸੀ ਕਿ ਜਦ ਵੀਰਾ ਮੈਨੂੰ ਸਹੁਰਿਆਂ ਤੋਂ ਲੈਣ ਜਾਊ ਤਾਂ ਮੇਰਾ ਮਾਣ ਵੀ ਵਧੇਗਾ। ਚੰਗਾ ਪੁੱਤ, ਤੇਰੀ ਗੱਲ ਵੀ ਠੀਕ ਹੈ, ਪਰ ਬਿੰਦਰ ਨੇ ਤਾਂ ਤੇਰੇ ਵਿਆਹ ਤੋਂ ਬਾਅਦ ਛੁੱਟੀ ਕੱਟ ਕੇ ਚਲੇ ਜਾਣਾ, ਅਰਜਨ ਸਿੰਘ ਨੇ ਕਿਹਾ। ਬਾਪੂ, ਆ ਜਾ ਫੌਜੀ ਵਿਕਸੀ ਦਾ ਪੈਗ ਲਗਾ ਕੇ ਵੇਖ ਅੱਜ, ਬਿੰਦਰ ਨੇ ਗਲਾਸ ਬਾਪੂ ਵੱਲ ਕਰਦਿਆਂ ਕਿਹਾ। ਪੁੱਤ, ਤੈਨੂੰ ਪਤਾ ਤਾਂ ਹੈ ਮੈਂ ਤਾਂ ਕਦੇ ਇਹਨੂੰ ਮੂੰਹ ਨਹੀਂ ਲਾਇਆ। ਤੂੰ ਇਹ ਬੋਤਲ ਮੇਰੇ ਕੁੜਮ ਨੱਥਾ ਸਿੰਘ ਵਾਸਤੇ ਰੱਖ ਲੈ, ਉਹ ਵੀ ਫੌਜੀ ਸੂਬੇਦਾਰ ਹੈ। ਅਰਜਨ ਸਿੰਘ ਨੂੰ ਪਤਾ ਸੀ ਕਿ ਸੀਬੋ ਦਾ ਸਹੁਰਾ ਵੀ ਫੌਜੀ ਹੈ। ਅਰਜਨ ਸਿੰਘ ਟਰੈਕਟਰ ਚਲਾਉਣ ਤਾਂ ਜਾਣਦਾ ਹੀ ਸੀ। ਬਿੰਦਰ ਨੇ ਉਸ ਨੂੰ 5-7 ਦਿਨਾਂ ਵਿੱਚ ਹੀ ਕਾਰ ਚਲਾਉਣਾ ਵੀ ਸਿਖਾ ਦਿੱਤਾ। ਸੀਬੋ ਦੇ ਵਿਆਹ ਤੋਂ ਬਾਅਦ ਇੱਕ ਦਿਨ ਬਿੰਦਰ ਨੇ ਕਿਹਾ, ਚੱਲ ਬਾਪੂ ਨਹਾ ਧੋ ਲੈ, ਖੇਤ ਚੱਲਦੇ ਆਂ ਭਈਆਂ ਨੂੰ ਮੀਟ ਸ਼ੀਟ ਤੇ ਰੰਮ ਦੀ ਬੋਤਲ ਦੇਣ। ਬਿੰਦਰ ਵਿਚਾਰੇ ਭਈਆਂ ਦੀ ਮਿਹਨਤ ਮੁਸ਼ੱਕਤ ਬਾਰੇ ਜਾਣਦਾ ਸੀ। ਬਾਪੂ ਤੂੰ ਗੱਡੀ ਚਲਾ, ਮੈਂ ਤਾਂ ਚੌਹਾਂ ਦਿਨਾਂ ਨੂੰ ਉਂਝ ਵੀ ਛੁੱਟੀ ਕੱਟ ਕੇ ਚਲੇ ਜਾਣਾ, ਬਿੰਦਰ ਨੇ ਬਾਪੂ ਨੂੰ ਕਿਹਾ। ਦਿਨ ਅਜੇ ਕਾਫੀ ਖੜ੍ਹਾ ਸੀ। ਹੁਣ ਉਹ ਬਾਪ ਬੇਟਾ ਕਾਰ ਵਿੱਚ ਖੇਤ ਜਾ ਰਹੇ ਸਨ। ਜਦੋਂ ਪਹੀ ਤੇ ਕਾਰ ਮੋੜਨ ਲੱਗੇ ਤਾਂ ਅੱਗੇ ਆਪਣੇ ਆਪ ਨੂੰ ਸਰਦਾਰ ਕਹਾਉਂਦਾ 30 ਕਿੱਲਿਆਂ ਦਾ ਮਾਲਕ ਜੰਗੀਰਾ ਖੜ੍ਹਾ ਸੀ, ਜੋ ਭਈਆਂ ਨਾਲ ਲੜਦਾ ਹੀ ਰਹਿੰਦਾ ਸੀ, ਜਿਸ ਨੇ ਬਿੰਦਰ ਨੂੰ ਕੇਰਾਂ ਛੁੱਟੀ ਕੱਟ ਕੇ ਜਾ ਰਹੇ ਨੂੰ ਉਸ ਦਾ ਬੈਗ ਤੇ ਅਟੈਚੀ ਅੱਡੇ ਤੱਕ ਲਿਜਾਣ ਤੇ ਕਿਹਾ ਸੀ, ਤੂੰ ਫੌਜੀ ਐ, ਕਾਰ ਨਹੀਂ ਲੈ ਸਕਦਾ, ਪਿਓ ਪੁੱਤ ਐਵੇਂ ਸਾਈਕਲ ਘੜੀਸੀ ਫਿਰਦੇ ਹੋ। ਬਿੰਦਰ ਨੇ ਬਾਪੂ ਨੂੰ ਕਿਹਾ, ਬਾਪੂ ਤੂੰ ਤਾਏ ਜੰਗੀਰ ਨੂੰ ਕਹਿ ਕਿ ਆ ਜਾ ਜੰਗੀਰ ਸਿਆਂ, ਬੈਠ ਜਾ ਸਾਡੀ ਗੱਡੀ 'ਚ।
ਬਿੰਦਰ ਤੇ ਬਾਪੂ ਭਈਆਂ ਦੀ ਪਾਰਟੀ ਕਰਨ ਗੱਡੀ ਵਿੱਚ ਬੈਠ ਕੇ ਜਾ ਰਹੇ ਸਨ। ਬਿਜਲੀ ਦੀ ਫੁਰਤੀ ਨਾਲ ਜੰਗੀਰ ਗੱਡੀ ਵਿੱਚ ਬੈਠ ਗਿਆ। ਮੋਟਰ ਤੇ ਭਈਆਂ ਦਾ ਮੇਲਾ ਲੱਗਿਆ ਹੋਇਆ ਸੀ। ਉਹ ਨੌਟੰਕੀ ਦੇ ਗੀਤ ਤੇ ਕਈ ਭਜਨ ਵੀ ਗਾ ਰਹੇ ਸਨ। ਬਿੰਦਰ ਨੇ ਮੋਟਰ ਵਾਲੇ ਕਮਰੇ ਚੋਂ ਮੰਜਾ ਕੱਢ ਕੇ ਮਹਿਫਲ ਸਜਾ ਲਈ। ਹੁਣ ਜੰਗੀਰ ਦਾਰੂ ਦਾ ਗਲਾਸ ਮੂੰਹ ਨੂੰ ਲਾਉਂਦਿਆਂ ਸੋਚ ਰਿਹਾ ਸੀ ਕਿ ਸਰਦਾਰ ਮੈਂ ਨਹੀਂ, ਸਰਦਾਰ ਤਾਂ ਅਰਜਨ ਸਿੰਘ ਹੈ, ਬੇਸ਼ੱਕ ਉਹ 2.5 ਕਿੱਲਿਆਂ ਦਾ ਮਾਲਕ ਹੈ। ਅਰਜਨ ਸਿੰਘ ਆਪਣੇ ਬੇਟੇ ਨੂੰ ਧੀਮੀ ਆਵਾਜ਼ ਵਿੱਚ ਕਹਿ ਰਿਹਾ ਸੀ, ਵਾਹ ਓਏ ਪੁੱਤਰਾ, ਵਾਹ ਓਏ ਪੁੱਤਰਾ। ਜੇਕਰ ਤੁਹਾਨੂੰ ਕਹਾਣੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਤੁਹਾਨੂੰ ਕਹਾਣੀ ਕਿੱਦਾਂ ਲੱਗੀ। ਜੇਕਰ ਤੁਸੀਂ ਵੀ ਚੈਨਲ ਦੇ ਲਈ ਕੋਈ ਆਪਣੀ ਰਚਨਾ ਭੇਜਣਾ ਚਾਹੁੰਦੇ ਹੋ ਤਾਂ ਰਚਨਾ ਨੂੰ ਸੋਧ ਕੇ ਮੇਰੇ ਨੰਬਰ ਤੇ ਜਾਂ ਮੇਰੀ ਫੇਸਬੁੱਕ ਤੇ ਭੇਜ ਸਕਦੇ ਹੋ। ਸੋ ਧੰਨਵਾਦ ਜੀ, ਬਾਏ ਬਾਏ।